ਅੱਜ Budhlada ਦੇ ਜਾਖਲ ਰੋਡ ਕੋਰਟ ਕੰਪਲੈਕਸ ਦੇ ਨਜ਼ਦੀਕ ਕਾਰ ਅਤੇ ਮੋਟਰਸਾਈਕਲ ਸਵਾਰ ਦੀ ਟੱਕਰ ਹੋ ਜਾਣ ਕਾਰਨ ਮੋਟਰਸਾਈਕਲ ਸਵਾਰ ਇੱਕ ਲੜਕਾ ਤੇ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਇਹ ਕੋਰਟ ਕੰਪਲੈਕਸ ਦਾ ਰਸਤਾ ਮੇਨ ਸੜਕ ਤੋਂ ਨੀਵਾਂ ਹੋਣ ਅਤੇ ਮੇਨ ਸੜਕ ਤੇ ਡਿਵਾਈਡਰ ਦਾ ਕੱਟ ਹੋਣ ਕਾਰਨ ਆਏ ਦਿਨ ਇੱਥੇ ਇਸ ਤਰ੍ਹਾਂ ਦੇ ਐਕਸੀਡੈਂਟ ਹੁੰਦੇ ਰਹਿੰਦੇ ਹਨ। ਮੇਨ ਰੋਡ ਤੇ ਦੁਕਾਨਾਂ ਤੇ ਕੰਮ ਕਰਨ ਵਾਲੇ ਲੋਕਾਂ ਨੇ ਦੱਸਿਆ ਕਿ ਅੱਜ ਵੀ ਐਕਸੀਡੈਂਟ ਹੋਣ ਦਾ ਕਾਰਨ ਮੇਨ ਰਸਤਾ ਸੜਕ ਤੋਂ ਨੀਵਾਂ ਹੋਣ ਕਾਰਨ ਦੱਸਿਆ ਹੈ। ਉੱਥੇ ਕੰਮ ਕਰਦੇ ਲੋਕਾਂ ਨੇ ਗੰਭੀਰ ਰੂਪ 'ਚ ਜ਼ਖਮੀ ਹੋ ਚੁੱਕੇ ਲੜਕਾ ਤੇ ਲੜਕੀ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਇਹਨਾਂ ਦੋਨਾਂ ਨੂੰ ਕਿਸੇ ਵੱਡੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਇੱਥੇ ਰਹਿਣ ਵਾਲੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੋਰਟ ਕੰਪਲੈਕਸ ਦਾ ਰਸਤਾ ਮੇਨ ਸੜਕ ਦੇ ਬਰਾਬਰ ਕੀਤਾ ਜਾਵੇ ਤਾਂ ਕਿ ਇਸ ਤਰ੍ਹਾਂ ਦੇ ਐਕਸੀਡੈਂਟਾਂ ਤੋਂ ਰਾਹਤ ਮਿਲ ਸਕੇ।
ਕੋਈ ਥੋੜੀ ਤੇਜ਼ ਤੇਜ਼ ਬੁੜੀ ਲੈ ਜਾਊਗਾ ਕੋਈ ਹੋਰ ਤੈਨੂੰ।
ਨਾਲ ਜਾਓ ਜੀ।
ਸੁਖਵਿੰਦਰ ਸਿੰਘ ਹੈ ਜੀ ਮੇਰਾ।
ਸੁਖਵਿੰਦਰ ਸਿੰਘ, ਜਿਹੜਾ ਇੱਥੇ ਕਾਰ ਤੇ ਮੋਟਰਸਾਈਕਲ ਐਕਸੀਡੈਂਟ ਹੋਇਆ, ਕੀ ਦੇਖਿਆ ਤੁਸੀਂ ਇੱਥੇ, ਕੀ ਗੱਲਬਾਤ ਹੋਈ ਹੈ?
ਇਹ ਅਸੀਂ ਸਾਹਮਣੇ ਦੁਕਾਨ ਤੇ ਬੈਠੇ ਜੀ, ਇੱਥੋਂ ਕਚਹਿਰੀਆਂ ਨਿਊ ਕੋਰਟ ਵੱਲੋਂ ਜੀ ਮੋਟਰਸਾਈਕਲ ਚੜ੍ਹੇ ਜੀ, ਚੜ੍ਹ ਕੇ ਸਾਹਮਣੇ ਗੱਡੀ ਆ ਰਹੀ ਹੈ ਜੀ। ਗੱਡੀ ਆਉਣ ਦੇ ਨਾਲ ਜੀ ਉਹਨਾਂ ਨੇ ਨਾ ਸੱਜੇ ਦੇਖਿਆ ਨਾ ਖੱਬੇ ਦੇਖਿਆ। ਜਦੋਂ ਮੋਟਰਸਾਈਕਲ ਪਾਰ ਹੁੰਦਾ ਸੀਗਾ, ਉਹਦੇ ਵਿੱਚ ਗੱਡੀ ਵੱਜਦੀ ਹੈ ਤੇ ਜਿਹੜਾ ਮੋਟਰਸਾਈਕਲ ਦਾ ਸਵਾਰ ਮੁੰਡਾ ਹੈਗਾ ਉਹ ਡਿਵਾਈਡਰ ਨਾਲ ਵੱਜਦਾ ਚੱਕ ਕੇ ਤੇ ਕੁੜੀ ਗੱਡੀ ਦੇ ਮੂਹਰੇ ਡਿੱਗਦੀ ਹੈ। ਗੱਡੀ ਕੁੜੀ ਦੇ ਉੱਤੋਂ ਦੀ ਟੱਪਦੀ ਹੈ ਜੀ। ਅਸੀਂ ਜਾ ਕੇ ਭੱਜ ਕੇ ਚੱਕਦੇ ਹਾਂ ਜੀ, ਜਾ ਕੇ ਚੱਕ ਕੇ ਜੀ ਅਸੀਂ ਸਾਈਡ ਤੇ ਕਰਦੇ ਹਾਂ, ਕੋਈ ਐਂਬੂਲੈਂਸ ਵੀ ਨਹੀਂ ਆ ਰਹੀ ਜੀ ਮੌਕੇ ਤੇ।
ਫਿਰ ਕਿੰਨਾਂ ਨੂੰ ਪਹੁੰਚਾਇਆ ਹਸਪਤਾਲ ਨੇ?
ਐਂਬੂਲੈਂਸ ਨੂੰ ਫੋਨ ਕਰਿਆ ਸੀਗਾ ਜੀ।
ਹਾਂਜੀ, ਮੌਕੇ
ਹਸਪਤਾਲ ਕਿਹਨੇ ਹਸਪਤਾਲ ਕਿਉਂ ਕਿਹਨੂੰ ਪਹੁੰਚਾਇਆ ਇਹਨੂੰ?
ਹਸਪਤਾਲ ਜੀ, ਸਰਕਾਰੀ ਹਸਪਤਾਲ ਵਿੱਚ ਹੈ ਜੀ, ਪ੍ਰਾਈਵੇਟ ਗੱਡੀ ਤੇ ਜੀ, ਪਿਕਅਪ ਆਈ ਹੈ ਜੀ ਇੱਕ।
ਠੀਕ ਆ।
ਠੀਕ ਆ, ਗੱਡੀ 'ਚ ਛੱਡ ਕੇ ਆਏ। ਸਾਡੇ ਜੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਇੱਧਰ ਕੋਰਟ ਦੇ ਜੋ ਰਸਤਾ ਆ ਰਿਹਾ ਹੈ, ਜੋ ਸੜਕ ਆ ਰਹੀ ਹੈ, ਵੀ ਉਸ ਨੂੰ ਥੋੜਾ ਜਿਹਾ ਉੱਪਰ ਚੱਕਿਆ ਜਾਵੇ ਤਾਂ ਤਾਂ ਜੋ ਜੋ ਢਾਲ ਹੈ ਉਹ ਖਤਮ ਹੋ ਸਕੇ।
ਢਾਲ ਕਰਕੇ ਐਕਸੀਡੈਂਟ ਹੁੰਦਾ। ਢਾਲ ਕਰਕੇ ਐਕਸੀਡੈਂਟ ਹੁੰਦਾ।
ਢਾਲ ਕਰਕੇ ਜ਼ਿਆਦਾ ਐਕਸੀਡੈਂਟ ਹੋ ਰਹੇ ਹੈ ਜੀ।
ਆ ਵੀ ਦਿਖਾ ਦੀ ਭਾਈ ਮਾੜਾ ਜਿਹਾ ਵਿੱਚ ਜਾ
ਜੋ ਇੱਧਰਲੀ ਢਾਲ ਹੈ ਜੀ, ਕੋਰਟ ਕੰਪਲੈਕਸ ਨੂੰ ਜਾ ਰਿਹਾ ਹੈ ਰਸਤਾ, ਇਹਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ, ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਜੀ।
ਇਹਦੇ ਕਾਰਨ ਹੀ ਇੱਥੇ ਐਕਸੀਡੈਂਟ ਹੁੰਦੇ ਨੇ। ਸਪੀਡ ਨਾਲ ਚੜਾਉਂਦਾ ਅਗਲਾ।